ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੈਂ ਆਇਸ ਲੇ ਘਰ ਤਹਿ ਕਾਲਾ, ਜੇ ਫਲ ਸੁੰਦਰ ਮਧੁਰ ਬਿਸਾਲਾ। ਧਰੇ ਗੁਰੂ ਆਗੈ ਰਸ ਪੂਰੇ, ਪੁਨ ਮਰਦਾਨੇ ਕੋ ਦਿਐ ਰੂਰੇ।
ਸਤਿਨਾਮ। ਧੰਨ ਵਾਹਿਗੁਰੂ। ਸਾਹਿਬ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਣ ਨ ਸਕੋ। ਤੂੰ ਠਾਕੁਰ ਊਚ ਭਗਵਾਨਾ। ਆਏ ਪ੍ਰਭ ਸ਼ਰਣਾਗਤੀ, ਕਿਰਪਾ ਨਿਧ ਦਿਆਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ, ਬਖਸ਼ੰਦ ਬਾਦਸ਼ਾਹ, ਗਿਆਨ ਦੇ ਮੁਜੱਸਮੇ, ਰਹਿਮਤਾਂ ਦੇ ਭੰਡਾਰ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ। ਜਗਤ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਜੀਵਨ ਇਤਿਹਾਸ ਦੀ ਆਪਾਂ ਹਰ ਰੋਜ਼ ਸਾਂਝ ਪਾਉਂਦੇ ਹਾਂ, ਲੜੀਵਾਰ ਕਥਾ ਵਿਚਾਰ ਕਰਦੇ ਹਾਂ। ਆਓ ਸਤਿਗੁਰਾਂ ਜੀਆਂ ਦੇ ਜੀਵਨ ਇਤਿਹਾਸ ਦੀ ਲੜੀ ਨੂੰ ਅੱਗੇ ਤੋਰੀਏ। ਦਾਸ ਤੇ ਕਰੋ ਕਿਰਪਾ, ਦਾਸ ਨੂੰ ਬਖਸ਼ੋ ਅਸੀਸ। ਸਤਿਗੁਰਾਂ ਦੀ ਬਖਸ਼ੀ ਹੋਈ ਗੁਰਫਤਿਹ ਦੇ ਨਾਲ ਸਾਂਝ ਪਾਈਏ। ਗੁਰਫਤਿਹ ਦੇ ਨਾਲ ਆਪੋ ਆਪਣੀਆਂ ਗੁਰੂ ਮੁਬਾਰਕ ਚਰਨਾਂ ਦੇ ਅੰਦਰ ਹਾਜ਼ਰੀਆਂ ਲਵਾਈਏ। ਅਦਬ ਸਤਿਕਾਰ ਸਹਿਤ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਲੜੀ ਦੇ ਵਿੱਚ ਆਪਾਂ ਵਿਚਾਰਿਆ ਸੀ, ਸਤਿਕਾਰਯੋਗ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕੌਡੇ ਰਾਖਸ਼ ਨੂੰ ਤਾਰ ਰਹੇ ਨੇ ਆਪਣੇ ਮੁਬਾਰਕ ਬਚਨਾਂ ਦੇ ਨਾਲ। ਕੌਡੇ ਰਾਖਸ਼ ਨੂੰ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੇ ਪਿਛਲੇ ਕਰਮਾਂ ਦੇ ਬਾਰੇ ਪੁੱਛਿਆ ਕਿ ਤੂੰ ਇਤਨਾ ਵੱਡਾ ਜਿਹੜਾ ਰਾਖਸ਼ ਤੇਰੀ ਬੁੱਧੀ ਹੋ ਗਈ ਹੈ ਅਤੇ ਤੂੰ ਇਨਸਾਨਾਂ ਨੂੰ ਤਲ ਕੇ ਖਾਣ ਲੱਗ ਗਿਆ ਹੈ, ਤਾਂ ਆਪਣੇ ਪਿਛਲੇ ਕਰਮਾਂ ਦੇ ਬਾਰੇ ਜਾਂ ਪਿਛਲੇ ਜੀਵਨ ਤੂੰ ਕਿੱਦਾਂ ਪਰਿਵਾਰ ਦੇ ਵਿੱਚ ਗੁਜ਼ਾਰ ਕੇ ਆਇਆ ਹੈ।
ਇੱਥੇ ਹੁਣ ਜੰਗਲ ਦੇ ਵਿੱਚ ਰਹਿਣਾ ਵਾਂ, ਤਾਂ ਆਪਣਾ ਪਿਛਲਾ ਇਤਿਹਾਸ ਸੁਣਾਓ, ਆਪਣਾ ਪਿਛਲੀ ਜੀਵਨ ਬਾਰੇ ਦੱਸਣਾ ਕਰ। ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਉਹ ਦੱਸਣ ਲੱਗੇ ਹੈ। ਉਸ ਤੋਂ ਪਹਿਲਾਂ ਸਤਿਗੁਰਾਂ ਦੀ ਉਹਨੇ ਖਿਦਮਤ ਕੀਤੀ, ਫਲ ਤੋੜ ਕੇ ਲੈ ਕੇ ਆਇਆ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਕਦਮਾਂ ਤੇ, ਮੁਬਾਰਕ ਚਰਨਾਂ ਤੇ ਰੱਖੇ। ਉਸ ਤੋਂ ਪਹਿਲਾਂ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕੁਝ ਕਹਿ ਰਹੇ ਨੇ, ਆਓ ਆਪਾਂ ਪ੍ਰੇਮ ਸਹਿਤ ਸਰਵਣ ਕਰੀਏ।
ਮੈਂ ਆਇਸ ਲੈ ਕਰ ਤਹਿ ਕਾਲਾ, ਜੇ ਫਲ ਸੁੰਦਰ ਮਧੁਰ ਬਿਸਾਲਾ।
ਤਾਂ ਐ ਸਤਿਗੁਰੂ, ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਭਾਈ ਮਰਦਾਨਾ ਜੀ ਕਹਿੰਦੇ ਨੇ ਕਿ ਸਤਿਗੁਰੂ, ਜੇ ਮੈਂ ਤੁਹਾਡਾ ਵਚਨ ਮੰਨ ਲੈਂਦਾ, ਅੱਜ ਮੈਂ ਇਤਨੇ ਦੁੱਖਾਂ ਦੇ ਵਿੱਚ ਨਾ ਪੈਂਦਾ। ਦੋ ਰਾਤਾਂ ਹੋ ਗਈਆਂ ਅਤੇ ਦੂਜੀ ਰਾਤ ਵੀ ਲੰਘ ਗਈ ਸੀ, 2 ਦਿਨ ਬਤੀਤ ਹੋ ਗਏ ਨੇ, ਦੋ ਰਾਤਾਂ ਹੋ ਗਈਆਂ। ਸਤਿਗੁਰੂ, ਭੁੱਖਾ ਪਿਆਸਾ, ਇਹਨੇ ਮੈਨੂੰ ਏਦਾਂ ਹੀ ਨੂੜਿਆ ਹੋਇਆ ਅਤੇ ਇਹਨੇ ਮੈਨੂੰ ਫੜਿਆ। ਅਨੇਕਾਂ ਨੇ ਯਤਨ ਕੀਤੇ ਕਿ ਮੈਂ ਇਹਨੂੰ ਤਲ ਕੇ ਖਾਵਾਂ, ਪਤਾ ਨਹੀਂ ਕਿਵੇਂ ਇਹਦੀ ਬੁੱਧੀ ਜਿਹੜੀ ਹੈ, ਜਾਂ ਤੁਸੀਂ ਤਾਰਨਾ ਸੀ ਇਸ ਨੂੰ। ਪਰ ਮੈਂ ਆਪਣੀ ਬਿਰਤੀ ਦੱਸਦਾ ਵਾਂ ਕਿ ਜਿਹੜੇ ਮੈਂ ਤੁਹਾਡੇ ਤੋਂ ਵੱਖ ਹੋਇਆ ਕਿ ਮੈਂ ਪਰਿਵਾਰ ਨੂੰ ਮਿਲਣ ਜਾਣਾ ਹੈ, ਤਾਂ ਉਹ ਸਭ ਕੁਝ ਮੇਰੇ ਸਾਹਮਣੇ ਆ ਗਿਆ ਕਿ ਮੈਂ ਸਤਿਗੁਰਾਂ ਦੇ ਬਚਨਾਂ ਦੀ ਅਣਗਹਿਲੀ ਕੀਤੀ, ਸਤਿਗੁਰਾਂ ਦੇ ਬਚਨਾਂ ਦੀ ਨਾਪਰਵਾਹੀ ਕੀਤੀ, ਤਾਂ ਇਤਨਾ ਦੁੱਖ ਜਿਹੜਾ ਮੈਂ ਹੁਣ ਝੱਲਿਆ ਹੈ। ਇਹ ਕੌਡੇ ਰਾਖਸ਼ ਨੇ ਜੋ ਮੈਨੂੰ ਨੂੜਿਆ, ਬੰਨ੍ਹ ਕੇ ਰੱਖਿਆ, ਗਰਮ ਕੜਾਹਾ, ਜਦੋਂ ਅੱਗ ਦੇ ਭਾਂਬੜ ਮੱਚਦੇ ਸੀ, ਮੇਰੀ ਤਾਂ ਜਾਨ ਪਹਿਲਾਂ ਹੀ ਨਿਕਲ ਗਈ ਸੀ ਕਿ ਹੁਣ ਇਹਨੇ ਰਾਖਸ਼ ਨੇ ਤੈਨੂੰ ਛੱਡਣਾ ਨਹੀਂ ਹੈ। ਤੇਲ ਗਰਮ ਹੋ ਗਿਆ, ਉਹਦੇ ਵਿੱਚ ਪਾ ਕੇ ਤੈਨੂੰ ਇਹ ਖਾ ਜਾਣਾ ਹੈ। ਪਰ ਐ ਸਤਿਗੁਰੂ ਨਾਨਕ, ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਸੀਂ ਆ ਗਏ ਤਾਂ ਬਾਰ-ਬਾਰ ਮੈਂ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਇੱਕ ਤਰਲਾ ਕਰਦਾ ਹਾਂ।
ਧਰੇ ਗੁਰੂ ਆਗੈ ਰਸ ਪੂਰੇ।
ਤਾਂ ਹੁਣ ਇਤਨੇ ਨੂੰ ਜਿਹੜਾ ਇਹ ਆਇਆ ਸੀ ਕੌਡਾ ਰਾਖਸ਼, ਫਲ ਲੈ ਕੇ ਆਇਆ, ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੇ ਸਾਹਮਣੇ ਰੱਖੇ ਨੇ ਮੁਬਾਰਕ ਚਰਨਾਂ ਤੇ। ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਭਾਈ ਬਾਲਾ ਅਤੇ ਮਰਦਾਨਾ ਜੀ ਕੋਲ ਨੇ। ਮਰਦਾਨਾ ਜੀ ਆਪਣੀਆਂ ਮਾਫੀਆਂ ਮੰਗ ਰਹੇ ਨੇ। ਸਤਿਗੁਰੂ ਕਹਿੰਦੇ, ਭਾਈ ਕੋਈ ਗੱਲ ਨਹੀਂ, ਇਹ ਦੁਨੀਆਦਾਰੀ ਹੈ, ਏਦਾਂ ਚੱਲਦਾ ਹੈ, ਪਰ ਜੇ ਮਨ ਨੂੰ ਟਿਕਾਣੇ ਤੇ ਰੱਖਿਆ ਜਾਵੇ ਨਾ, ਤਾਂ ਇਨਸਾਨ ਰੱਬ ਦਾ ਰੂਪ ਹੋ ਸਕਦਾ ਹੈ, ਰੱਬ ਵਰਗਾ ਬਣ ਸਕਦਾ ਹੈ, ਕਿਉਂਕਿ ਰੱਬ ਨੇ ਇਨਸਾਨ ਨੂੰ ਆਪਣੀ ਅੰਸ਼ ਬਣਾਇਆ ਹੈ, ਤਾਂ ਉਹਦੇ ਵਰਗਾ ਬਣ ਸਕਦਾ ਹੈ। ਪਰ ਜੇ ਏਦਾਂ ਨਾਪਰਵਾਹੀ ਕਰੇ ਅਤੇ ਫਿਰ ਕਹਵੇ ਮੈਂ ਤੁਹਾਡੇ ਅਨੁਸਾਰ ਚੱਲਾਂ, ਫਿਰ ਬਚਨ ਭੁੱਲ ਜਾਵੇ, ਤਾਂ ਫਿਰ ਉਹ ਇਨਸਾਨ ਜਿਹੜਾ ਹੈ ਏਦਾਂ ਫਿਰ ਜਿਹੜਾ ਰੱਬ ਦੇ ਨੇੜੇ ਹੋਣ ਦੇ ਬਹੁਤ ਘੱਟ ਚਾਂਸ ਨੇ। ਮਰਦਾਨਾ ਜੀ, ਹੁਣ ਜੇ ਤੁਸੀਂ ਹੁਕਮ ਮੰਨਦੇ ਹੋ ਕਿ ਅਸੀਂ ਤਿੰਨ ਜਣੇ ਇਕੱਠੇ ਰਹਿੰਦੇ ਹਾਂ, ਤੁਸੀਂ ਹੋ, ਬਾਲਾ ਜੀ ਅਤੇ ਮੈਂ, ਤਾਂ ਆਪਾਂ ਇੱਕ ਦੂਜੇ ਦੇ ਸਹਾਰੇ ਦੇ ਨਾਲ, ਸਾਨੂੰ ਕੌਣ ਜਾਣਦਾ ਇੱਥੇ? ਇਤਨੀ ਦੂਰ ਚੱਲ ਕੇ ਆਏ ਹਾਂ, ਇੱਕ ਦੂਜੇ ਦਾ ਸਾਨੂੰ ਸਹਾਰਾ ਹੈ, ਤਾਂ ਇੱਕ ਦੂਜੇ ਦਾ ਫਿਰ ਸਾਨੂੰ ਬਚਨ ਮੰਨਣਾ ਵੀ ਚਾਹੀਦਾ ਹੈ। ਤਾਂ ਇਹ ਗੱਲਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਮਰਦਾਨੇ ਨੂੰ ਸਮਝਾ ਰਹੇ ਸੀ। ਇਤਨੇ ਕੌਡਾ ਰਾਖਸ਼ ਜਦੋਂ ਫਲ ਲੈ ਕੇ ਆਇਆ ਸੀ, ਉਹ ਸਤਿਗੁਰਾਂ ਦੇ ਸਾਹਮਣੇ ਸਨਮੁਖ ਰੱਖੇ।
ਪੁਨ ਮਰਦਾਨੇ ਕੋ ਦਿਆ ਰੂਰੇ।
ਤਾਂ ਜਿਹੜਾ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕੌਡੇ ਨੂੰ ਕਿਹਾ, ਰਾਖਸ਼ ਨੂੰ, ਕਹਿੰਦੇ ਸਾਡੇ ਨਾਲ ਕੋਈ ਤੇਰਾ ਗੁੱਸਾ ਗਿਲਾ ਨਹੀਂ ਹੈ। ਹਾਂ, ਜਿਹਨੇ ਤੂੰ ਬੰਨ੍ਹਿਆ, ਮੰਨ ਲਓ ਮਰਦਾਨੇ ਨੂੰ ਕਹਿੰਦੇ ਨੇ, ਮਰਦਾਨਿਆ, ਇਹ ਰਾਖਸ਼ ਨੇ ਤੈਨੂੰ ਬੰਨ੍ਹਿਆ, ਇਹਨੂੰ ਜੋ ਮਰਜ਼ੀ ਤੂੰ ਸਜ਼ਾ ਦੇ ਸਕਦਾ, ਜੋ ਮਰਜ਼ੀ ਤੂੰ ਇਹਨੂੰ ਬੋਲ ਸਕਦਾ। ਕੌਡੇ ਨੂੰ ਕਿਹਾ ਕਿ ਕੌਡਾ ਰਾਖਸ਼, ਨਾ ਅਸੀਂ ਇਹਨੂੰ ਕਹਿਣਾ ਤੇ ਨਾ ਅਸੀਂ ਤੈਨੂੰ ਕਹਿਣਾ। ਤਾਂ ਤੂੰ ਇਹ ਫਲ ਲੈ ਕੇ ਆਇਆ ਸਾਡੇ ਤੋਂ ਪਹਿਲਾਂ, ਤੂੰ ਉਹ ਮਰਦਾਨੇ ਨੂੰ ਰਝਾ, ਮਰਦਾਨੇ ਨੂੰ ਖੁਸ਼ ਕਰ। ਮਰਦਾਨਾ ਖੁਸ਼ ਹੋ ਗਿਆ, ਏਦਾਂ ਸਮਝੀਂ ਰੱਬ ਤੇਰੇ ਤੇ ਖੁਸ਼ ਹੋ ਗਿਆ। ਤਾਂ ਪਹਿਲਾਂ ਇਹ ਫਲ ਤੂੰ ਜਿਹੜੇ ਨੇ ਮਰਦਾਨੇ ਨੂੰ ਛਕਾਉਣਾ ਕਰ। ਸਾਡਾ ਮਰਦਾਨਾ 2 ਦਿਨ ਹੋ ਗਏ, ਇਹ ਬੜਾ ਭੁੱਖਾ ਹੈ ਤੇ ਨਾ ਤੁਸੀਂ ਕਿਸੇ ਗੱਲ ਦਾ ਧਿਆਨ ਕੀਤਾ, ਕਿਉਂਕਿ ਤੁਹਾਡੀ ਤਾਂ ਬਿਰਤੀ ਰਾਖਸ਼ਾਂ ਵਾਲੀ ਹੈ। ਇਤਨੇ ਫਲ ਸੋਹਣੇ ਤੋੜ ਕੇ ਲੈ ਕੇ ਆਏ ਹੋ, ਫਲ ਲੱਗੇ ਨੇ ਅਤੇ ਤੁਸੀਂ ਕਦੇ ਨਾ ਖਾਧੇ, ਇਨਸਾਨਾਂ ਨੂੰ ਖਾਂਦੇ ਹੋ ਤਲ ਕੇ। ਗੁਰੂ ਨਾਨਕ ਦੇਵ ਮਹਾਰਾਜ ਜੀ ਕੌਡੇ ਨੂੰ ਕਹਿ ਰਹੇ ਨੇ, ਪਹਿਲਾਂ ਮਰਦਾਨੇ ਨੂੰ ਫਲ ਦੇਣਾ ਕਰੋ।
ਨਿਜ ਆਹਾਰ ਮੈਂ ਲੀਨ ਬਹੋਰੀ।
ਤਾਂ ਮਰਦਾਨਾ ਜੀ ਕਹਿੰਦੇ ਨੇ, ਜਦੋਂ ਸਤਿਗੁਰਾਂ ਨੇ ਕਿਹਾ ਕਿ ਇਹ ਫਲ ਮਰਦਾਨੇ ਨੂੰ ਦਿਓ ਪਹਿਲਾਂ, ਤਾਂ ਮੇਰੇ ਅੰਦਰ ਇੱਕ ਚਾਅ ਪੈਦਾ ਹੋਇਆ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਮੈਨੂੰ ਇਤਨਾ ਅਦਬ ਸਤਿਕਾਰ ਦਿੰਦੇ ਨੇ ਅਤੇ ਮੈਂ ਸਤਿਗੁਰਾਂ ਦੇ ਬਚਨਾਂ ਦੀ ਨਾਪਰਵਾਹੀ ਕੀਤੀ। ਬਾਲਾ ਹੁਣ ਤੱਕ ਸਤਿਗੁਰਾਂ ਦੇ ਪਿੱਛੇ ਹੈ ਅਤੇ ਮੈਂ ਸਤਿਗੁਰਾਂ ਦੇ ਬਚਨ ਨਹੀਂ ਮੰਨੇ।
ਅਚੇ ਮਧੁਰ ਜਿਨ ਸਾਧ ਨਾ ਥੋਰੀ।
ਤਾਂ ਅਚੇ ਬਚਨ, ਸਤਿਗੁਰਾਂ ਦੇ ਜਿਹੜੇ ਵਚਨ ਨੇ, ਉਹ ਬਚਨਾਂ ਦੇ ਅਨੁਸਾਰ ਅੱਗੇ ਤੋਂ ਮੈਂ ਚੱਲਾਂਗਾ।
ਫਲ ਜੇ ਹੁਤੇ ਆਗੇ ਸੁਖਦਾਈ।
ਤਾਂ ਉਹ ਜਿਹੜਾ ਕੌਡਾ ਰਾਖਸ਼ ਸੀ, ਉਹ ਵੀ ਸਤਿਗੁਰਾਂ ਦਾ ਵਚਨ ਮੰਨ ਕੇ ਮਰਦਾਨੇ ਦੇ, ਮੰਨ ਲਓ ਮਰਦਾਨੇ ਨੂੰ ਪਹਿਲਾਂ ਉਹ ਫਲ ਭੇਟ ਕੀਤੇ, ਕੁਝ ਸਤਿਗੁਰਾਂ ਦੇ ਮੁਬਾਰਕ ਚਰਨਾਂ ਤੇ, ਮਤਲਬ ਸਤਿਗੁਰਾਂ ਦੇ ਕੋਲ ਰੱਖੇ ਅਤੇ ਕੁਝ ਫਲ ਜਿਹੜੇ ਨੇ ਉਹ ਮਰਦਾਨੇ ਨੂੰ ਦੇਣਾ ਕੀਤੇ।
ਸੋ ਉਚਾਈ ਦਿਆ ਰਾਖਸ਼ ਤਾਈ।
ਤਾਂ ਕਹਿੰਦੇ ਹੁਣ ਸਬੱਬ ਵੇਖੋ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕਿੱਦਾਂ ਦਾ ਬਣਾਇਆ। ਮਰਦਾਨਾ ਬੜਾ ਹੈਰਾਨ ਹੋ ਰਿਹਾ, ਕਹਿੰਦੇ ਜਿਹੜਾ ਵੀ ਰਤਾ ਭਰ ਵੀ ਦਇਆ ਨਹੀਂ ਕਰਦਾ ਸੀ, ਇਹ ਕੌਡਾ ਰਾਖਸ਼ ਤਲ ਕੇ ਖਾ ਜਾਂਦਾ ਸੀ, ਅੱਜ ਉਹੀ ਕੌਡਾ ਰਾਖਸ਼ ਜਿਹਨੇ ਮੈਨੂੰ ਬੰਨ੍ਹਿਆ ਸੀ, ਮੈਨੂੰ ਨੋੜਿਆ ਸੀ ਮੈਨੂੰ ਖਾਣ ਦੇ ਲਈ, ਹੁਣ ਉਹੀ ਕੌਡਾ ਰਾਖਸ਼ ਮੇਰੇ ਲਈ ਫਲ ਲੈ ਕੇ ਆ ਰਿਹਾ।
ਆਪਣੇ ਕੌਡੇ ਰਾਖਸ਼ ਦੇ ਕੋਈ ਗੁਨਾਹ ਨਹੀਂ, ਉਹ ਕਹਿੰਦਾ ਇਹ ਗੁਨਾਹ ਮੈਂ ਕੀਤਾ, ਇਹ ਜਿਹੜਾ ਸਤਿਗੁਰਾਂ ਦਾ ਮੈਂ ਬਚਨ ਨਹੀਂ ਮੰਨਿਆ। ਤਾਂ ਇਹਦੇ ਕਰਕੇ ਮਰਦਾਨਾ ਜੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਆਪਣੇ ਦਿਲੀ ਸ਼ੁਕਰਾਨਾ ਕਰਦੇ ਨੇ ਕਿ ਰਾਖਸ਼ਾਂ ਨੂੰ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਆਪਣੀ ਖਿਦਮਤ ਦੇ ਵਿੱਚ ਲਾ ਲਿਆ ਹੈ।
ਜਬ ਕੌਡੇ ਕੇ ਮੁਖ ਮੈਂ ਪਾਵਨ।
ਤਾਂ ਜਦੋਂ ਕੌਡਾ ਸਤਿਗੁਰਾਂ ਨੂੰ ਕਹਿਣ ਲੱਗਾ, ਆਪਣੇ ਸਤਿਗੁਰਾਂ ਨੂੰ ਬਚਨ ਕਰਦਾ ਹੈ।
ਤਤ ਛਿਨ ਕਰੀ ਦੇਹ ਪਲਟਾਵਨ।
ਤਾਂ ਉਸ ਤੋਂ ਪਹਿਲਾਂ ਮਰਦਾਨੇ ਨੇ ਫਲ ਛਕਿਆ। ਉਹ ਫਲ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜਿਹੜਾ ਨੇੜੇ ਸੀ, ਕੋਲ ਪਿਆ ਸੀ, ਉਹ ਫਲ ਉਹਨੂੰ ਛਕਾਇਆ। ਚਾਰ ਜਣੇ ਨੇ, ਮੰਨ ਲਓ ਚਾਰੇ ਜਣਿਆਂ ਨੇ ਫਲ ਛਕੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ, ਮਰਦਾਨੇ ਨੇ, ਬਾਲੇ ਨੇ। ਤਾਂ ਇਹ ਕੌਡਾ ਰਾਖਸ਼ ਜਿਹੜਾ ਇਨਸਾਨਾਂ ਨੂੰ ਤਲ ਕੇ ਖਾਂਦਾ ਸੀ, ਬਾਲੇ ਨੇ, ਮਰਦਾਨੇ ਨੇ, ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹਨੂੰ ਵੀ ਕਿਹਾ। ਮਰਦਾਨਾ ਜੀ ਕਹਿੰਦੇ ਨੇ ਤੁਸੀਂ ਵੀ ਛਕੋ। ਜਦੋਂ ਕਹਿੰਦੇ ਇਹਨੇ ਫਲ ਛਕਿਆ ਨਾ, ਇਹਦੀ ਜਿਹੜੀ ਬਿਰਤੀ ਹੈ, ਬਿਰਤੀ ਤਾਂ ਪਹਿਲਾਂ ਹੀ ਬਦਲੀ ਹੈ, ਸ਼ੈਤਾਨ ਸੀ, ਪਰ ਹੁਣ ਕਹਿੰਦੇ ਉਹ ਸਵਾਦ ਇਹਨੂੰ ਉਹ ਫਲਾਂ ਦੇ ਵਿੱਚ ਆਇਆ ਜਿਹੜਾ ਕਦੇ ਅੱਜ ਤੱਕ ਆਇਆ ਨਹੀਂ, ਜਿਹਨੂੰ ਆਪਾਂ ਕਹਿ ਲਈਏ ਅੰਮ੍ਰਿਤ ਵਰਗਾ ਰਸ ਉਹਨੇ ਉਹ ਫਲਾਂ ਚੋਂ ਚੱਖਿਆ ਹੈ।
ਸੁਰ ਸਰੂਪ ਹੁਐ ਉਸਤਤ ਠਾਨੀ।
ਤਾਂ ਹੁਣ ਜਿਹੜਾ ਇਹ ਸੁਰ ਸਰੂਪ, ਪਹਿਲਾਂ ਰਾਖਸ਼ਾਂ ਵਾਲਾ ਸਰੂਪ ਹੈ ਇਹਦਾ, ਮੰਨ ਲਓ ਤਲ ਕੇ ਖਾਂਦਾ ਇਨਸਾਨਾਂ ਨੂੰ, ਹੁਣ ਸੁਰ ਕਹਿੰਦੇ ਨੇ ਦੇਵਤਿਆਂ ਵਰਗੀ ਇਹਦੀ ਬਿਰਤੀ, ਪਾਕ ਇਹਦੀ ਬਿਰਤੀ ਬਣ ਗਈ ਹੈ। ਹਾਲਾਂਕਿ ਸਾਰੀਆਂ ਰਹਿਮਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਵਰਸਾ ਰਹੇ ਨੇ, ਰਹਿਮਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਕਰਦੇ ਪਏ ਨੇ, ਪਰ ਵਡਿਆਈ ਆਪਣੇ ਪਿਆਰੇ ਮਰਦਾਨੇ ਨੂੰ ਦੇ ਰਹੇ ਨੇ। ਮਰਦਾਨੇ ਨੇ ਫਲ ਦਿੱਤਾ, ਮਰਦਾਨੇ ਨੇ ਕਿਹਾ ਫਲ ਛਕੋ, ਉਹਨੇ ਛਕਿਆ। ਹੁਣ ਅੰਦਰ ਦਾ ਜਿਹੜੀ ਇਹਦੀ ਇਤਨਾ ਕੋਮਲ ਹੋ ਗਿਆ ਇਹ ਕੌਡਾ ਰਾਖਸ਼ ਸੀ ਜਿਹੜਾ ਕੌਡਾ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਮੁਬਾਰਕ ਚਰਨਾਂ ਦੇ ਵਿੱਚ ਇੱਕੋ ਹੀ ਤਰਲਾ ਕਰਦਾ ਹੈ।
ਨਮੋ ਨਮੋ ਕਰਤਾ ਚਹੁ ਖਾਨੀ।
ਕਿ ਐ ਸਤਿਗੁਰੂ, ਨਮੋ ਕਹਿੰਦੇ ਨੇ ਨਮਸਕਾਰ ਕਰਨੀ। ਤਿੰਨ ਵਾਰ ਸ਼ਬਦ ਆਇਆ, ਕਵੀ ਸੰਤੋਖ ਸਿੰਘ ਜੀ ਲਿਖਦੇ ਨੇ ਤਿੰਨ ਵਾਰ ਕਿ ਤੁਸੀਂ ਤਿੰਨਾਂ ਲੋਕਾਂ ਦੇ ਰਾਖੇ ਹੋ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਪੂਰੀ ਕਾਇਨਾਤ ਦੀ, ਅਤੇ ਜਿਤਨੇ ਮੈਂ ਗੁਨਾਹ ਕੀਤੇ ਨੇ ਉਹਨਾਂ ਗੁਨਾਹਾਂ ਦੀ ਮਾਫੀ ਦੇ ਲਈ ਮੈਂ ਤੁਹਾਨੂੰ ਨਮੋ ਕਰਦਾ, ਮੈਂ ਤੁਹਾਨੂੰ ਬਾਰ-ਬਾਰ ਬੰਦਨਾ ਨਮਸਕਾਰ ਕਰਦਾ ਹਾਂ।
ਨਿਰਗੁਣ ਸਰਗੁਣ ਤੋਰ ਸਰੂਪਾ।
ਕਿ ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਸੀਂ ਇੱਥੇ ਆਏ, ਤੁਸੀਂ ਹੀ ਨਿਰਗੁਣ ਹੋ ਅਤੇ ਤੁਸੀਂ ਹੀ ਸਰਗੁਣ ਹੋ। ਅਤੇ ਮੈਂ ਤੱਕਦਾ ਪਿਆ ਕਿ ਮੇਰੇ ਕੋਲ ਨੇ, ਪਰ ਮੇਰੇ ਕੋਲ ਨਹੀਂ, ਤੁਸੀਂ ਲੋਕ ਦੇ ਵਿੱਚੋਂ ਪਰਲੋਕ ਦੇ ਵਿੱਚੋਂ ਨਿਰਗੁਣ ਕਰਕੇ ਵੀ ਹੋ ਤੇ ਸਰਗੁਣ ਕਰਕੇ ਵੀ ਹੋ।
ਮਨ ਬਾਨੀ ਤੇ ਪਰੈ ਅਨੂਪਾ।
ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਹੁਣ ਮੇਰੇ ਕੋਲ ਏਦਾਂ ਦਾ ਕੋਈ ਸ਼ਬਦ ਨਹੀਂ ਹੈ ਕਿ ਜਿਹੜਾ ਮੈਂ ਤੁਹਾਡੀ ਵਡਿਆਈ ਦੇ ਵਿੱਚ ਕਹਿ ਸਕਾਂ। ਜਰਰੇ ਜਰਰੇ ਦੇ ਵਿੱਚ ਤੁਹਾਡੀ ਅੰਮ੍ਰਿਤ ਵਰਗਾ ਜਿਹੜਾ ਤੁਸੀਂ ਵਾਸ ਕੀਤਾ ਹੋਇਆ ਹੈ, ਆਨੰਦ, ਜੱਰਾ ਵੀ ਤੁਹਾਡੇ ਤੋਂ ਆਨੰਦ ਲੈਂਦਾ ਪਿਆ ਹੈ। ਅਤੇ ਕਿਤਨੇ ਮਾੜੇ ਭਾਗ ਮੇਰੇ, ਜਿਹੜਾ ਮੈਂ ਆਪਣੇ ਹਿਸਾਬ ਦੇ ਨਾਲ ਚੱਲਦਾ ਹੋਇਆ ਜ਼ਿੰਦਗੀ ਦੇ ਵਿੱਚ ਬੜੇ ਗੁਨਾਹ ਪਾਪ ਕੀਤੇ, ਫਿਰ ਇਸ ਗੁਨਾਹਾਂ ਵਾਲੇ ਨੂੰ, ਨਿਭਾਗੇ ਨੂੰ ਆ ਕੇ ਇਸ ਘਣੇ ਜੰਗਲ ਦੇ ਵਿੱਚ ਤੁਸੀਂ ਆਪਣੇ ਮੁਬਾਰਕ ਚਰਨ ਪਾ ਕੇ ਮੈਨੂੰ ਵੀ ਭਾਗਾਂ ਵਾਲਾ ਤੁਸੀਂ ਬਣਾ ਦਿੱਤਾ ਹੈ।
ਪਾਰ ਬ੍ਰਹਮ ਪਰਮੇਸ਼ਰ ਸੁਆਮੀ।
ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਵੇਂ ਰੱਬ ਦਾ ਕੋਈ ਪਾਰਾਵਾਰ ਨਹੀਂ, ਰੱਬ ਬੇਅੰਤ ਹੈ, ਤੁਹਾਡੀ ਵਡਿਆਈ ਵੀ ਬੇਅੰਤ ਹੈ। ਬੇਅੰਤ ਇਹਦੇ ਕਰਕੇ ਹੈ, ਪੂਰੀ ਦੁਨੀਆ ਪਈ ਹੈ, ਗੁਨਾਹ ਕਰਦੀ ਪਈ ਹੈ, ਅਤੇ ਉਹਨਾਂ ਸਾਰਿਆਂ ਦੀ ਗੁਨਾਹਾਂ ਤੋਂ ਉੱਤੇ ਗੁਨਾਹ, ਜਿਤਨੇ ਪਾਪ ਨੇ ਅੱਜ ਤੱਕ ਕਿਸੇ ਨੇ ਕੀਤੇ ਨਹੀਂ ਹੋਣਗੇ, ਉਹ ਗੁਨਾਹ ਮੈਂ ਕੀਤੇ ਨੇ। ਇਤਨਾ ਨਾਪਾਕ ਦੁਨੀਆ ਤੇ ਕੋਈ ਹੋਣਾ ਨਹੀਂ ਹੈ, ਇਤਨਾ ਅਪਵਿੱਤਰ ਕੋਈ ਦੁਨੀਆ ਤੇ ਹੋਣਾ ਨਹੀਂ ਹੈ, ਇਤਨਾ ਮੈਲਾ ਦੁਨੀਆ ਤੇ ਹੋਣਾ ਨਹੀਂ ਹੈ ਜਿਤਨਾ ਮੈਂ ਹਾਂ। ਪਰ ਸਤਿਗੁਰੂ, ਤੁਸੀਂ ਇੱਥੇ ਆਏ ਤਾਂ ਤੁਸੀਂ ਮੈਨੂੰ ਵੀ ਪਾਕ ਬਣਾ ਦਿੱਤਾ ਹੈ।
ਮੋਰ ਨਮਾਮ ਨਮਾਮ ਨਮਾਮੀ।
ਐ ਸਤਿਗੁਰੂ, ਹੁਣ ਮੈਂ ਕਿਹੜਾ ਮੈਂ ਤੁਹਾਡੇ ਅੱਗੇ ਅਰਪਣ ਕਰਾਂ, ਵੀ ਕੀ ਭੇਟਾ ਤੁਹਾਡੇ ਅੱਗੇ ਰੱਖਾਂ। ਵਾਰ-ਵਾਰ ਮੈਂ ਤਰਲਾ ਕਰਦਾ ਤੁਹਾਡੇ ਅੱਗੇ, ਕਿਉਂਕਿ ਮੇਰਾ ਸਰੀਰ ਜਿਹੜਾ ਹੈ ਇਹ ਗੁਨਾਹਾਂ ਦੇ ਨਾਲ, ਪਾਪਾਂ ਦੇ ਨਾਲ ਭਰਿਆ ਪਿਆ ਹੈ। ਜੇ ਤੁਸੀਂ ਮਨ ਦੀ ਗੱਲ ਕਰੋਗੇ ਤਾਂ ਸਰੀਰ ਤੋਂ ਪਹਿਲਾਂ ਤਾਂ ਮਨ ਹੈ ਨਾ। ਮਨ ਚਸਕੇ ਦੇ ਵਿੱਚ ਪਿਆ ਰਿਹਾ, ਇਨਸਾਨਾਂ ਨੂੰ ਤਲਦਾ ਰਿਹਾ। ਅੱਜ ਮੈਨੂੰ ਆਪਣੇ ਤੋਂ ਘਿਰਣਾ ਆਉਂਦੀ ਪਈ ਹੈ ਤੁਹਾਡੇ ਮੁਬਾਰਕ ਚਰਨਾਂ ਦੇ ਵਿੱਚ ਬਹਿ ਕੇ, ਕਿਉਂਕਿ ਤੁਸੀਂ ਨੇ ਮੇਰਾ ਅੰਦਰ ਦਾ ਵਿਖਾਇਆ ਹੈ। ਜਿਹੜੇ ਸ਼ਬਦ ਪਿਆਰ ਮੁਹੱਬਤ ਤੇ ਤੁਸੀਂ ਮੇਰੇ ਨਾਲ ਬੋਲੇ ਨੇ, ਅੱਜ ਤੱਕ ਕਿਸੇ ਨੂੰ ਨਾ ਤਾਂ ਮੈਂ ਬੋਲਣ ਦਿੱਤੇ ਨੇ। ਉਹ ਤੋਂ ਪਹਿਲਾਂ ਤਾਂ ਮੈਂ ਨੂੜ ਲੈਂਦਾ ਸੀ, ਬੰਨ੍ਹ ਲੈਂਦਾ ਸੀ, ਤਲ ਲੈਂਦਾ ਸੀ। ਅਤੇ ਤੁਸੀਂ ਪਹਿਲੇ ਹੋ ਕਿ ਜਿਨ੍ਹਾਂ ਨੇ ਬੜੇ ਪ੍ਰੇਮ ਦੇ ਨਾਲ ਮੈਨੂੰ ਸ਼ਬਦ ਸੁਣਾਏ ਨੇ, ਪ੍ਰੇਮ ਦੇ ਨਾਲ ਤੁਸੀਂ ਮੇਰੇ ਨਾਲ ਬੋਲੇ ਹੋ।
ਭਗਤ ਵਛਲ ਦੀਨਨ ਦੁਖ ਭੰਜਨ।
ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਮੈਂ ਤਾਂ ਇਤਨਾ ਕਹਿ ਸਕਦਾ ਕਿ ਜਿਤਨੇ ਭਗਤ ਦੁਨੀਆ ਤੇ ਹੋਏ ਨੇ, ਉਹਨਾਂ ਦੀ ਰੱਖਿਆ ਕਰਨ ਦੇ ਲਈ ਤੁਸੀਂ ਬਾਰ ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ। ਮੈਂ ਰਾਖਸ਼, ਮਰਦਾਨਾ ਤੁਹਾਡਾ ਭਗਤ, ਮੈਨੂੰ ਨਹੀਂ ਪਤਾ ਸੀ, ਮੈਨੂੰ ਕੋਈ ਇਲਮ ਨਹੀਂ ਸੀ ਇਸ ਮਰਦਾਨੇ ਦਾ ਅਤੇ ਤੁਹਾਡਾ ਨਹੀਂ ਪਤਾ ਸੀ। ਤਾਂ ਮਰਦਾਨੇ ਨੂੰ ਚੁੱਕ ਕੇ ਲੈ ਕੇ ਆਇਆ, ਮਰਦਾਨੇ ਨੂੰ ਤਲਣ ਲੱਗਿਆ ਸੀ ਤੁਹਾਡਾ ਭਗਤ ਮਰਦਾਨਾ ਅਤੇ ਮੈਂ ਪਾਪੀ। ਤਾਂ ਤੁਸੀਂ ਆਪਣੇ ਇਸ ਪਿਆਰੇ ਦੀ ਰੱਖਿਆ ਕਰਨ ਦੇ ਲਈ ਇੱਥੇ ਪਹੁੰਚੇ, ਤਾਂ ਇਹਦੇ ਜ਼ਰੀਏ ਸਤਿਗੁਰੂ ਤੁਸੀਂ ਮੈਨੂੰ ਵੀ ਨਿਹਾਲ ਕਰ ਦਿੱਤਾ। ਇਹ ਤੁਹਾਡਾ ਬਿਰਦ ਹੈ, ਤੁਹਾਡਾ ਸੁਭਾਅ ਹੈ।
ਜੈ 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 ਮੁਨ ਜਨ ਮਨ ਰੰਜਨ।
ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਤੁਹਾਡੀ ਜੈ ਤਿੰਨਾਂ ਲੋਕਾਂ ਦੇ ਵਿੱਚ ਜੈ ਹੁੰਦੀ ਹੈ, ਅਤੇ ਮੈਂ ਇਹ ਨਾਪਾਕ ਤੁਹਾਡੀ ਕੀ ਜੈ ਕਰ ਸਕਦਾ, ਮੰਨ ਲਓ ਤੁਹਾਡੀ ਕੀ ਮੈਂ ਵਡਿਆਈ ਕਰ ਸਕਦਾ ਹਾਂ ਤੁਹਾਡੀ।
ਸੰਤ ਵਿਰੋਧਨ ਕੋ ਨਿਤ ਘਾਲਿਕ।
ਐ ਸਤਿਗੁਰੂ, ਤੁਹਾਡੀ ਜਿਹੜੀ ਰਹਿਮਤ ਹੈ ਨਾ, ਜਰਰੇ ਜਰਰੇ ਦੇ ਵਿੱਚ ਵਿਆਪਕ ਹੈ।
ਧਰਮ ਸੇਤ ਜਗ ਮਹਿ ਪ੍ਰਤਪਾਲਕ।
ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਇਨਸਾਨ ਨੂੰ ਸਮਝਾਉਣ ਦੇ ਲਈ ਜਾਂ ਇਨਸਾਨ ਨੂੰ ਚੰਗੇ ਰਸਤੇ ਤੇ ਪਾਉਣ ਦੇ ਲਈ ਦੁਨੀਆ ਤੇ ਧਰਮ ਨੇ। ਅਤੇ ਜੇ ਧਰਮ ਨੂੰ ਸੁਣਾਉਣ ਵਾਲੇ ਨੇ, ਸਕਾਲਰ ਨੇ, ਵਿਦਵਾਨ ਨੇ, ਗਿਆਨੀ ਨੇ, ਪੰਡਤ ਨੇ, ਤਾਂ ਜਿਹੜੇ ਇਹਨਾਂ ਨੂੰ ਅਧਿਐਨ ਕਰਦੇ ਨੇ, ਉਸ ਗੱਲ ਨੂੰ, ਉਸ ਗ੍ਰੰਥ ਨੂੰ ਐਕਸਪਲੇਨ ਕਰਕੇ ਆਪਣੇ ਸਰੋਤਾ ਜਨ ਨੂੰ ਸੁਣਾਉਂਦੇ ਨੇ, ਆਪਣੇ ਸੰਗਤ ਨੂੰ ਸੁਣਾਉਂਦੇ ਨੇ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਹੜੇ ਸੁਣਾਉਣ ਵਾਲੇ ਸ਼ਬਦ ਦਾ, ਉਹਨਾਂ ਬਚਨਾਂ ਦਾ ਓਹਲਾ ਕਰ ਲੈਣ ਅਤੇ ਸੁਣਾਈ ਕੁਝ ਹੋਰ ਜਾਣ, ਲਿਖਿਆ ਕੁਝ ਹੋਰ ਹੋਵੇ, ਤਾਂ ਫਿਰ ਮੇਰੇ ਵਰਗੇ ਇਨਸਾਨ ਵੀ ਰਕਸ਼ ਬਣ ਜਾਂਦੇ ਨੇ। ਤਾਂ ਉਹਨਾਂ ਦਾ ਨਤੀਜਾ ਇੱਕ ਮੈਂ ਹਾਂ। ਗੁਰੂ ਨਾਨਕ ਦੇਵ ਮਹਾਰਾਜ ਜੀ, ਧਰਮ ਸਤਿਕਾਰਯੋਗ ਹੁੰਦੇ ਨੇ, ਧਰਮ ਇਨਸਾਨ ਨੂੰ ਚੰਗੇ ਰਸਤੇ ਤੇ, ਫਰਸ਼ ਤੋਂ ਅਰਸ਼ ਤੇ ਲੈ ਕੇ ਜਾਂਦੇ ਨੇ, ਲੋਕ ਪਰਲੋਕ ਦਾ ਰਸਤਾ ਵਿਖਾਉਂਦੇ ਨੇ, ਖੁਸ਼ੀਆਂ, ਆਨੰਦ, ਖੇੜਾ ਬਣਾਉਂਦੇ ਨੇ ਜ਼ਿੰਦਗੀ ਦਾ, ਜ਼ਿੰਦਗੀ ਦਾ ਰੁਸ਼ਨਾਉਣ ਬਣਾਉਂਦੇ ਨੇ। ਪਰ ਮੈਂ ਏਦਾਂ ਦਾ ਇੱਕ ਨਾਸ਼ੁਕਰਾ, ਇਤਨੇ ਦੁਨੀਆ ਤੇ ਧਰਮ, ਤਾਂ ਸਾਰੇ ਧਰਮਾਂ ਤੋਂ ਮੈਂ ਵਾਂਝਾ ਰਿਹਾ। ਮੇਰੇ ਏਦਾਂ ਦੇ ਗੁਨਾਹ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ, ਨਾ ਮੇਰੇ ਕੋਲ ਸਕੂਨ, ਨਾ ਮੇਰੇ ਕੋਲ ਆਨੰਦ, ਅਤੇ ਨਾ ਮੇਰੇ ਕੋਲ ਕੋਈ ਆਪਣਾ ਰਿਸ਼ਤੇਦਾਰ, ਨਾ ਆਪਣਾ ਮੇਰਾ ਪਰਿਵਾਰ ਵਾਲਾ ਹੈ। ਇਹ ਮੇਰੇ ਗੁਨਾਹਾਂ, ਮੇਰੇ ਮਾੜੇ ਕਰਮਾਂ ਕਰਕੇ ਹੈ।
ਪੁਨ ਬੰਦਨ ਤਵ ਪਦ ਭਗਵੰਤਾ।
ਐ ਸਤਿਗੁਰੂ ਜੀ, ਇਹ ਜਿਹੜੇ ਮੇਰੇ ਤੇ ਬੰਧਨ ਪੈ ਗਏ ਨੇ ਨਾ, ਮੈਂ ਵੀ ਅੱਜ ਪਰਿਵਾਰ ਦੇ ਵਿੱਚ ਹੁੰਦਾ, ਆਪਣੇ ਬੱਚਿਆਂ ਦੇ, ਮਾਤਾ ਪਿਤਾ ਦੇ ਕੋਲ ਹੁੰਦਾ, ਬੜੇ ਆਨੰਦ ਦੇ ਵਿੱਚ ਮੈਂ ਵੀ ਆਪਣਾ ਬਸਰ ਕਰਨਾ ਸੀ ਜ਼ਿੰਦਗੀ ਦਾ, ਪਰ ਇੱਥੇ ਲੋਕਾਂ ਨੂੰ ਤਲ ਕੇ ਖਾਂਦਾ ਪਿਆ ਹਾਂ। ਇਤਨੀ ਰਾਖਸ਼ ਬੁੱਧੀ ਮੇਰੀ ਬਣ ਗਈ ਸੀ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਤਾਂ ਹੁਣ ਤੁਹਾਡੇ ਅੱਗੇ ਮੇਰਾ ਇਹ ਤਰਲਾ ਹੈ ਕਿ ਜੇ ਤੁਸੀਂ ਇਤਨੇ ਮੇਰੇ ਤੇ ਤਰੁੱਠ ਗਏ ਹੋ ਨਾ, ਸਾਡੇ ਸਾਰੇ ਨਗਰਾਂ ਨੂੰ ਛੱਡ ਕੇ ਇਸ ਭਿਆਨਕ ਜੰਗਲ ਦੇ ਵਿੱਚ ਤੁਸੀਂ ਪਹੁੰਚ ਹੀ ਗਏ ਹੋ ਸਤਿਗੁਰੂ, ਤਾਂ ਮੇਰੇ ਵੀ ਵਾਰੇ ਨਿਆਰੇ ਕਰ ਦਿਓ।
ਸੁਨਹੁ ਭਇਓ ਜਿਵ ਮਮ ਬਿਰਤੰਤਾ।
ਐ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿਵੇਂ ਤੁਸੀਂ ਕਹੋਗੇ ਨਾ, ਰੱਤਾ ਭਰ ਵੀ ਮੈਂ ਤੁਹਾਡੇ ਵਚਨਾਂ ਤੋਂ ਫਿਰਾਂਗਾ ਨਹੀਂ। ਤੁਸੀਂ ਭਾਵੇਂ ਅੱਗ ਦੇ ਵਿੱਚ ਕਹਿ ਦਿਓ, ਮੈਂ ਅੱਗ ਦੇ ਵਿੱਚ ਬਹਿ ਜਾਵਾਂਗਾ। ਤੁਸੀਂ ਕਹਿ ਦਿਓ ਆਪਣਾ ਬੰਦ ਗੰਦ ਆਪਣੇ ਹੱਥੀਂ ਕੱਟ ਲੈ, ਮੈਂ ਉਹ ਵੀ ਕੱਟ ਲਵਾਂਗਾ, ਟੋਟੇ ਟੋਟੇ ਹੋ ਜਾਵਾਂਗਾ, ਪਰ ਮੈਂ ਤੁਹਾਡੇ ਵਚਨਾਂ ਤੋਂ ਨਹੀਂ ਫਿਰਾਂਗਾ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਮੇਰੇ ਤੇ ਰਹਿਮਤ ਕਰੋ।
ਤੁਮ ਅੰਤਰਜਾਮੀ ਸਭ ਜਾਨੋ।
ਤਾਂ ਹੁਣ ਬਾਕੀ ਜਿਹੜੀ ਮੇਰੀ ਅਵਸਥਾ ਸੀ, ਮੈਂ ਤੁਹਾਨੂੰ ਸੁਣਾ ਦਿੱਤੀ ਹੈ, ਅਤੇ ਜਿਹੜੀ ਮੇਰੀ ਅੰਦਰ ਦੀ ਅਵਸਥਾ ਹੈ ਸਤਿਗੁਰੂ, ਹੁਣ ਤੁਹਾਡੇ ਤੋਂ ਕੋਈ ਓਹਲਾ ਤਾਂ ਨਹੀਂ ਹੈ, ਤੁਸੀਂ ਅੰਤਰਜਾਮੀ ਹੋ। ਜੇ ਤੁਸੀਂ ਅੰਤਰਜਾਮੀ ਹੋ, ਇਤਨੇ ਭਿਆਨਕ ਜੰਗਲ ਦੇ ਵਿੱਚ ਇੱਥੇ ਖੂੰਖਾਰ ਜਾਨਵਰ ਵੀ ਰਹਿੰਦੇ ਨੇ, ਪਰ ਸਿੱਧਾ ਤੁਸੀਂ ਮੇਰੇ ਕੋਲ ਪਹੁੰਚੇ। ਬਸ ਕੁਝ ਦੇਰੀ ਹੋਰ ਕਰ ਦਿੰਦੇ, ਮੈਂ ਇਹ ਤੁਹਾਡੇ ਪਿਆਰੇ ਨੂੰ ਤਲ ਕੇ ਮੈਂ ਖਾ ਜਾਣਾ ਸੀ, ਪਰ ਤੁਹਾਡਾ ਸਿੱਧਾ ਇੱਥੇ ਮੇਰੇ ਕੋਲ ਪਹੁੰਚੇ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਇਹਦਾ ਭਾਵ ਤੁਸੀਂ ਜਾਣੀ ਜਾਣ ਹੋ, ਅੰਤਰਜਾਮੀ ਹੋ, ਤਾਂ ਇਹਦੇ ਕਰਕੇ ਮੇਰੇ ਜਿਤਨੇ ਗੁਨਾਹ, ਮੇਰੇ ਪਾਪ ਜਿਹੜੇ ਨੇ, ਉਹ ਤੁਸੀਂ ਜਾਣਦੇ ਹੋ। ਅਸਲ ਮਾ ਤਾਂ ਮੇਰੇ ਜਿਹੜੇ ਗੁਨਾਹ ਨੇ, ਮੇਰੇ ਜਿਹੜੇ ਪਾਪ ਨੇ, ਤੁਸੀਂ ਪਹਿਲਾਂ ਕਿਹਾ ਨਾ ਬਖਸ਼ਣ ਯੋਗ ਨੇ, ਮੈਂ ਬਖਸ਼ਿਆ ਨਹੀਂ ਜਾ ਸਕਦਾ। ਹੁਣ ਜਿਤਨੇ ਮਰਜ਼ੀ ਧਰਮਾਂ ਦੇ ਮੁਤਾਬਕ ਗ੍ਰੰਥਾਂ ਦਾ ਅਧਿਐਨ, ਗ੍ਰੰਥਾਂ ਨੂੰ ਸੁਣ ਲਾਂ, ਬਚਨ ਸੁਣ ਲਾਂ, ਨਹੀਂ ਤਰਾਂਗਾ, ਕਿਉਂਕਿ ਮੇਰੇ ਗੁਨਾਹ ਇਦਾਂ ਦੇ ਕੀਤੇ ਹੋਏ ਨੇ, ਇਨਸਾਨਾਂ ਨੂੰ ਤਲ ਕੇ ਖਾਧਾ ਹੋਇਆ ਹੈ। ਇਹ ਤੋਂ ਵੱਡੀ ਦਰਿੰਦਗੀ ਅਤੇ ਇਹ ਤੋਂ ਵੱਡੀ ਇਨਸਾਨ, ਇਹ ਤੋਂ ਵੱਡਾ ਰਾਖਸ਼ ਵੀ ਨਹੀਂ ਹੋ ਸਕਦੇ। ਮੈਂ ਇਹ ਤੋਂ ਵੀ ਭੈੜਾ ਰਾਖਸ਼ ਹਾਂ। ਐ ਗੁਰੂ ਨਾਨਕ ਦੇਵ ਮਹਾਰਾਜ ਜੀ, ਫਿਰ ਵੀ ਤੁਹਾਡੇ ਅੱਗੇ ਮੇਰਾ ਇਹ ਤਰਲਾ ਹੈ ਕਿ ਮੇਰੇ ਤੇ ਮਿਹਰ ਦੀਆਂ ਨਜ਼ਰਾਂ ਕਰੋ, ਤੁਸੀਂ ਅੰਤਰਜਾਮੀ ਹੋ।
ਤਦਪ ਨਿਦੇਸ਼ਹਿ ਮਨ ਬਖਾਨੋ।
ਕਿ ਸਤਿਗੁਰੂ, ਹੁਣ ਮੈਂ ਤੁਹਾਡੇ ਅੱਗੇ ਕੀ ਮੈਂ ਆਪਣਾ ਬਿਆਨ ਕਰਾਂ, ਮੇਰੀ ਅਵਸਥਾ ਅੰਦਰ ਦੀ ਤੁਸੀਂ ਸਾਰੀ ਜਾਣਦੇ ਹੋ, ਪਹਿਲਾਂ ਦੀ ਵੀ ਜਾਣਦੇ ਸੀ ਅਤੇ ਹੁਣ ਦੀ ਵੀ ਤੁਸੀਂ ਜਾਣਦੇ ਹੋ। ਹੁਣ ਮੇਰਾ ਦਿਲ ਕਰਦਾ ਹੈ ਕਿ ਮੈਂ ਉਹਨਾਂ ਜਿਤਨੇ ਦੁਨੀਆ ਤੇ ਮੁਫਲਸ ਨੇ ਅਤੇ ਜਿਤਨੇ ਗੁਰਬਤ ਦੇ ਵਿੱਚ ਜੀ ਰਹੇ ਨੇ, ਤਾਂ ਮੈਂ ਉਹਨਾਂ ਦੀ ਜਾ ਕੇ ਖਿਦਮਤ ਕਰਾਂ। ਐ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ, ਜਿੱਥੇ ਵੀ ਧਾਰਮਿਕ ਟਿਕਾਣਾ ਦਿਸੇ, ਉੱਥੇ ਮੈਂ ਸਜਦੇ ਕਰਾਂ, ਉੱਥੇ ਖਿਦਮਤ ਕਰਾਂ ਜਾ ਕੇ। ਹੁਣ ਮਨ ਦੇ ਵਿੱਚ ਇਤਨਾ ਚਾਅ ਹੈ ਕਿ ਜਿਤਨੇ ਗੁਨਾਹ, ਜਿਤਨੇ ਮੈਂ ਪਾਪ ਕੀਤੇ ਨੇ, ਉਹ ਖਿਦਮਤ ਕਰਕੇ ਧਾਰਮਿਕ ਦੀ ਅਤੇ ਰੱਬ ਦੇ ਪਿਆਰਿਆਂ ਦੀ, ਉਹਨਾਂ ਦੀ ਖਿਦਮਤ ਕਰਕੇ ਆਪਣੇ ਆਪ ਦੇ ਪਾਪ ਮੈਲ ਮੈਂ ਧੋ ਲਵਾਂ।
ਪੂਰਬ ਜਨਮ ਹੁਤੋ ਦਿਜ ਮੇਰਾ।
ਤਾਂ ਸਤਿਗੁਰੂ, ਹੁਣ ਤੁਸੀਂ ਮੈਨੂੰ ਪਹਿਲਾਂ ਸਵਾਲ ਕੀਤਾ ਸੀ ਪੂਰਬ ਜਨਮ ਬਾਰੇ ਕਿ ਪਿਛਲਾ ਜਨਮ, ਮੰਨ ਲਓ ਪਿਛਲਾ ਜੋ ਕੁਝ ਕਰਮ ਕਰਕੇ ਆਏ ਹਾਂ, ਕਿ ਜਿਹੜਾ ਹੁਣ ਇਨਸਾਨਾਂ ਨੂੰ ਤਲ ਕੇ ਖਾ ਰਿਹਾ ਹੈ, ਲਾਜ਼ਮੀ ਹੈ, ਕੋਈ ਨਾ ਕੋਈ ਰੀਜਨ, ਕੋਈ ਨਾ ਕੋਈ ਕਾਰਨ ਤਾਂ ਹੈ। ਇਤਨੀ ਨਫ਼ਰਤ ਲੋਕਾਂ ਦੇ ਪ੍ਰਤੀ ਤੇਰੇ ਮਨ ਦੇ ਵਿੱਚ ਆਈ ਹੈ, ਜਿਹੜਾ ਰਤਾ ਭਰ ਵੀ ਦਇਆ ਨਹੀਂ, ਇਨਸਾਨਾਂ ਨੂੰ ਤਲ ਕੇ ਖਾ ਰਹੇ ਹੈ। ਤਾਂ ਸਤਿਗੁਰਾਂ ਨੇ ਤਾਂ ਸਵਾਲ ਕੀਤਾ ਸੀ ਕਿ ਐ ਕੌਡਾ ਜੀ, ਤੁਸੀਂ ਆਪਣੇ ਜੀਵਨ ਬਾਰੇ ਥੋੜ੍ਹਾ ਸਾਨੂੰ ਦੱਸਣਾ ਕਰੋ।
ਪਠ ਵਿਦਿਆ ਮਨ ਮਾਨ ਘਨੇਰਾ।
ਤਾਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਇਹ ਕੌਡਾ ਰਾਖਸ਼ ਕਹਿਣ ਲੱਗਾ, ਸਤਿਗੁਰੂ, ਤਾਂ ਮੈਂ ਵਿੱਦਿਆ ਪੜ੍ਹਦਾ ਸੀ, ਆਪਣੇ ਜਨਮ ਦੀ ਦੱਸ ਰਹੇ ਹੈ ਕੌਡਾ ਰਾਖਸ਼ ਕਿ ਮੇਰੇ ਕੋਲ ਵੀ ਗਿਆਨ ਬਹੁਤਾ ਸੀ। ਮੈਂ ਪੰਡਤ ਦੇ ਕੋਲ ਗ੍ਰੰਥਾਂ ਦਾ ਅਧਿਐਨ ਕਰਦਾ ਸੀ, ਸਿੱਖਦਾ ਸੀ, ਅਰਥ ਬੋਧ ਮੈਂ ਪੜ੍ਹਦਾ ਸੀ, ਤਾਂ ਉਹਨਾਂ ਦੇ ਕੋਲ ਗਿਆਨ ਦੀ ਮੈਂ ਵਿੱਦਿਆ ਸਿੱਖਦਾ ਸੀ।
ਏਕ ਦਿਵਸ ਮਮ ਗੁਰ ਤਤ ਬੇਤਾ।
ਤਾਂ ਕਹਿੰਦੇ ਜਿਹੜਾ ਮੇਰਾ ਮੁਰਸ਼ਿਦ ਸੀ, ਮੈਨੂੰ ਸਿਖਾਉਣ ਵਾਲਾ, ਜਿਹੜਾ ਗੁਰਵਿਦਿਆ ਮੈਨੂੰ ਦਿੰਦਾ ਸੀ, ਤਾਂ ਉਹ ਜਦੋਂ ਮੇਰੇ ਘਰ ਆਇਆ।
ਆਵਾ ਸਹਿਜ ਸੁਭਾਵ ਨਿਕੇਤਾ।
ਤਾਂ ਉਹ ਸਹਿਜ ਸੁਭਾਅ ਮੇਰੇ ਘਰ ਦੇ ਵਿੱਚ ਆਇਆ। ਤਾਂ ਉਹ ਮੇਰਾ ਗੁਰੂ ਸੀ, ਮੇਰਾ ਮੁਰਸ਼ਿਦ ਸੀ, ਤਾਂ ਮੇਰਾ ਅਦਬ ਸਤਿਕਾਰ ਕਰਨ ਦਾ ਉਹਦਾ ਬਣਦਾ ਸੀ, ਕਿਉਂਕਿ ਜਿਹੜੇ ਅਦਬ ਸਤਿਕਾਰ ਹੈ ਨਾ ਗੁਰੂ ਦਾ, ਬਸ ਇਹਦੇ ਵਿੱਚ ਹੀ ਸੰਗਤ ਜੀ ਅਜਾਮਤਾਂ, ਇਹਦੇ ਵਿੱਚ ਹੀ ਰਹਿਮਤਾਂ ਹੁੰਦੀਆਂ ਨੇ। ਜਦੋਂ ਅਸੀਂ ਗੁਰੂ ਦਾ ਅਦਬ ਸਤਿਕਾਰ ਕਰਦੇ ਹਾਂ, ਗੁਰੂ ਦੇ ਸਾਰੇ ਗੁਣ ਸਾਡੇ ਅਦਬ ਸਤਿਕਾਰ ਦੇ ਵਿੱਚ ਹੁੰਦੇ ਨੇ ਸਾਰੇ। ਮੰਨ ਲਓ ਇੱਦਾਂ ਦਾ ਬਣੀਏ ਅਸੀਂ, ਇੱਦਾਂ ਦਾ, ਉਹਨਾਂ ਦਾ ਸਾਰਾ ਗੁਣ ਜਿਹੜਾ ਵੈਸੇ ਅਦਬ ਸਤਿਕਾਰ ਦੇ ਵਿੱਚ ਹੁੰਦਾ। ਕਿਸੇ ਦੇ ਦਿਲ ਦੇ ਵਿੱਚ ਉਤਰਨਾ ਹੈ ਤਾਂ ਉਹ ਅਦਬ ਸਤਿਕਾਰ ਹੈ। ਜੇ ਅਸੀਂ ਕਿਸੇ ਦੇ ਦਿਲ ਦੇ ਵਿੱਚ ਘਰ ਕਰਨਾ ਹੈ, ਕਿਸੇ ਦੀ ਮੁਹੱਬਤ ਪਿਆਰ ਲੈਣਾ ਨਾ, ਇਹ ਇੱਕੋ ਹੀ ਹੈ ਤਰੀਕਾ, ਉਹ ਹੈ ਅਦਬ ਸਤਿਕਾਰ। ਭਾਵੇਂ ਤੁਹਾਡੇ ਤੋਂ ਛੋਟਾ ਹੈ, ਭਾਵੇਂ ਤੁਹਾਡੇ ਤੋਂ ਕੋਈ ਵੱਡਾ ਹੈ, ਮੁਰਸ਼ਿਦ ਤਾਂ ਵੈਸੇ ਵੱਡੇ ਹੀ ਹੁੰਦੇ ਨੇ ਜਿਨ੍ਹਾਂ ਤੋਂ ਅਸੀਂ ਸਿੱਖਦੇ ਹਾਂ, ਪਰ ਇਹ ਦੁਨੀਆ ਦੇ ਬਾਰੇ ਹੈ, ਭਾਵੇਂ ਕੋਈ ਵੀ ਹੈ, ਜੇ ਉਹਦੇ ਦਿਲ ਦੇ ਬਾਰੇ ਜਾਣਾ ਨਾ, ਦਿਲ ਦੇ ਨੇੜੇ ਹੋਣਾ, ਤਾਂ ਲਾਜ਼ਮੀ ਹੈ ਉਹਦਾ ਅੰਤਾਂ ਦਾ ਸਤਿਕਾਰ ਕਰ। ਉਹ ਤੇਰੇ ਲਈ ਦੁਨੀਆ, ਭਾਵੇਂ ਕੋਈ ਵੀ ਇਨਸਾਨ ਹੈ, ਵੱਡਾ ਹੈ ਭਾਵੇਂ ਛੋਟਾ ਹੈ, ਤੇਰੇ ਲਈ ਆਪਣਾ ਦਿਲ ਖੋਲ੍ਹ ਕੇ ਰੱਖ ਦੇਗਾ। ਕਿਉਂਕਿ ਅਦਬ ਸਤਿਕਾਰ ਇੱਕ ਐਦਾਂ ਦੀ ਚੀਜ਼ ਹੈ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਜਿਹੜੀ ਸ਼ਰਧਾ ਹੈ ਨਾ, ਇਹ ਇਨਸਾਨ ਦੀ ਸ਼ਰਧਾ ਇਹ ਰੱਬ ਤੱਕ ਪਹੁੰਚਾ ਦਿੰਦੀ ਹੈ। ਦੁਨੀਆ ਦੇ ਨਾਲ ਕਰ ਲੈ, ਭਾਵੇਂ ਰੱਬ ਦੇ ਨਾਲ ਕਰ ਲੈ, ਰੱਬ ਦੇ ਜਿਹੜਾ ਨਾਂ ਦਿਸਣ ਵਾਲਾ ਕਿ ਇਨਸਾਨ ਨੂੰ ਉਹ ਵੀ ਦਿਸਣ ਲੱਗ ਜਾਂਦਾ ਹੈ ਇਸ ਸ਼ਰਧਾ ਦੇ ਨਾਲ। ਉਹ ਕਹਿੰਦਾ ਮੇਰੇ ਘਰ ਮੁਰਸ਼ਿਦ ਆਇਆ, ਜਿਸ ਮੁਰਸ਼ਿਦ ਨੇ ਮੈਂ ਗ੍ਰੰਥਾਂ ਦਾ ਅਧਿਐਨ ਕਰਦਾ, ਉਹਨੇ ਸੁੱਧ ਕਰਕੇ ਸਪਸ਼ਟ ਮੈਨੂੰ ਸੁਣਾਉਣਾ ਕਿ ਇੱਦਾਂ ਸ਼ਲੋਕ ਸਿਖਾਣੇ ਨੇ, ਕਿ ਇੱਦਾਂ ਨਹੀਂ ਇੱਦਾਂ ਪੜ੍ਹਨਾ, ਉਹਨਾਂ ਦਾ ਅਧਿਐਨ ਕਰਨਾ, ਅਰਥ ਵੀ ਦੱਸਣੇ ਨੇ। ਅਤੇ ਜਦੋਂ ਉਹ ਘਰ ਦੇ ਵਿੱਚ ਆਇਆ, ਪਹਿਲਾ ਕਾਰਨ ਕੋਡਾ ਰਾਖਸ਼ ਦੀ ਦੱਸ ਰਹੇ ਨੇ ਕਿ ਪਹਿਲਾ ਕਾਰਨ ਮੇਰਾ ਇਹ ਹੈ ਕਿ ਮੈਂ ਉਹ ਆਪਣੇ ਗੁਰੂਆਂ ਦਾ ਰਤਾ ਭਰ ਵੀ ਅਦਬ ਸਤਿਕਾਰ ਨਹੀਂ ਕੀਤਾ।
ਨਹਿ ਉਠ ਕਰ ਸਨਮਾਨਤ ਕੀਨਾ।
ਮੈਂ ਉੱਠਿਆ ਨਹੀਂ ਹੈ, ਉਹਨਾਂ ਦਾ ਸਨਮਾਨ ਨਹੀਂ ਕੀਤਾ, ਅਦਬ ਨਹੀਂ ਕੀਤਾ, ਰਿਸਪੈਕਟ ਨਹੀਂ ਕੀਤੀ ਹੈ।
ਅਹਿਮਤ ਧਰ ਆਸਨ ਆਸੀਨਾ।
ਤਾਂ ਮੈਂ ਆਪਣੇ ਆਸਣ ਤੇ ਬੈਠਾ ਰਿਹਾ ਅਤੇ ਆਸਣ ਤੇ ਬਹਿ ਕੇ ਮੇਰੇ ਮਨ ਦੇ ਵਿੱਚ ਇੱਕੋ ਹੀ ਗੁਬਾਰ ਹੈ, ਚਾਰ ਅਰਥ ਮੈਨੂੰ ਆ ਗਏ, ਚਾਰ ਸ਼ਲੋਕ ਮੈਨੂੰ ਆ ਗਏ, ਮੇਰੇ ਵਰਗਾ ਦੁਨੀਆ ਤੇ ਹੈ ਹੀ ਕੋਈ ਨਹੀਂ। ਹੁਣ ਇਹ ਮੁਰਸ਼ਿਦ ਜੋ ਮੈਨੂੰ ਸਿਖਾਵੇਗਾ ਤਾਂ ਉਹ ਮੈਂ ਯਾਦ ਕਰ ਲਏ ਨੇ, ਹੁਣ ਮੈਨੂੰ ਮੁਰਸ਼ਿਦ ਦੀ ਵੀ ਜ਼ਰੂਰਤ ਨਹੀਂ ਹੈ। ਜਿਹੜਾ ਕਹਿੰਦਾ ਸੀ ਮੈਂ ਮੁਰਸ਼ਿਦ ਦੇ ਕਦਮਾਂ ਦੇ ਵਿੱਚ ਸਜਦੇ ਕਰਦਾ, ਮੁਰਸ਼ਿਦ ਨੂੰ ਰਿਝਾਉਣ ਦੇ ਲਈ ਬੜੇ ਯਤਨ ਕਰਦਾ, ਉਹਨਾਂ ਦੀ ਖਿਦਮਤ ਕਰਦਾ, ਉਹਦੇ ਜੂਠੇ ਬਰਤਨ ਮਾਂਜਣੇ, ਉਹਦੇ ਕੱਪੜੇ ਧੋਣੇ, ਮਤਲਬ ਮੁਰਸ਼ਿਦ ਨੂੰ ਰਿਝਾਉਣਾ ਹੁੰਦਾ ਸੀ ਕਿ ਮੈਂ ਉਹਨੂੰ ਰਿਝਾਉਂਦਾ ਸੀ ਕਿਵੇਂ ਨਾ ਕਿਵੇਂ ਮੇਰੇ ਤੇ ਪ੍ਰਸੰਨ ਹੋਣ ਅਤੇ ਉਤਨੀ ਮੈਂ ਜਲਦੀ ਵਿੱਦਿਆ ਸਿੱਖਾਂਗਾ ਤੇ ਉਤਨੀ ਮੈਨੂੰ ਇਹ ਵਿੱਦਿਆ ਦੇ ਵਰ ਦੇਣਗੇ।
ਤਾਂ ਮੈਂ ਪੂਰੇ ਯਤਨ ਕਰਦਾ ਰਿਹਾ, ਪਰ ਉਦਣ ਕਿਵੇਂ ਮੇਰੀ ਬੁੱਧੀ ਫਿਰ ਗਈ, ਕੋਈ ਪਤਾ ਨਹੀਂ। ਤਾਂ ਉਹ ਮੈਂ ਅਦਬ ਸਤਿਕਾਰ ਨਾ ਕੀਤਾ। ਘਰ ਦੇ ਵਿੱਚ ਮੁਰਸ਼ਦ ਆਇਆ ਮੇਰਾ, ਮੈਂ ਉਹਦਾ ਅਦਬ ਸਤਿਕਾਰ ਨਾ ਕੀਤਾ। ਅਤੇ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਇਹ ਸੁਣਾ ਰਿਹਾ ਹੈ ਆਪਣਾ ਇਤਿਹਾਸ। ਅਤੇ ਅੱਗੇ ਇਹ ਇਕੱਲਾ ਕਾਰਨ ਇਹ ਨਹੀਂ ਕਿ ਅਦਬ ਸਤਿਕਾਰ ਨਹੀਂ ਕੀਤਾ, ਉਸ ਤੋਂ ਬਾਅਦ ਉਹ ਆਪਣੇ ਹੋਰ ਵੀ ਕਾਰਨ ਦੱਸੇਗਾ। ਸੰਗਤ ਜੀ, ਸਮਾਪਤੀ ਦੱਸੇਗਾ, ਉਹ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।